ਭਾਈ ਸਾਹਿਬ ਭਾਈ ਸੰਤੋਖ ਸਿੰਘ ਜੀ ਦੁਆਰਾ ਰਚਿਤ ਸ੍ਰੀ ਗੁਰੂ ਨਾਨਕ ਪ੍ਰਕਾਸ਼ ਪੂਰਬਾਧ ਦੀ ਕਥਾ ਚੱਲ ਰਹੀ ਹੈ। ਪਿਛਲੇ ਪ੍ਰਕਰਨ ਅੰਦਰ ਆਪ ਸਾਰਿਆਂ ਨੇ ਸਰਵਣ ਕੀਤਾ। ਭਾਈ ਮਰਦਾਨਾ ਜੀ ਦੇ ਬੇਨਤੀ ਕਰਨ ਤੇ ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਮੱਕੇ ਵੱਲ ਚੱਲੇ ਹਨ। ਜਿੱਥੇ ਭੱਖਰ ਸੱਖਰ ਜਗ੍ਹਾ ਹੈ, ਉੱਥੇ ਸਾਰੇ ਹਾਜੀ ਇਕੱਠੇ ਹੋਏ ਹਨ। ਉਹਨਾਂ ਹਾਜੀਆਂ ਨੇ ਦੇਖਿਆ ਕਿ ਇਹ ਨਾ ਹਿੰਦੂ ਨਾ ਤੁਰਕ, ਦੋਹਾਂ 'ਚ ਕੁਝ ਜਾਣੇ ਨਹੀਂ ਜਾਂਦੇ, ਕਿਉਂਕਿ ਗੁਰੂ ਸਾਹਿਬ ਜੀ ਨੇ ਸਿਰ ਤੇ ਟੋਪੀ, ਮੱਥੇ ਤੇ ਤਿਲਕ ਤੇ ਅੱਧਾ ਭੇਸ ਹਿੰਦੂਆਂ ਵਾਲਾ, ਅੱਧਾ ਭੇਸ ਮੁਸਲਮਾਨਾਂ ਵਾਲਾ ਧਾਰਿਆ ਹੋਇਆ ਸੀ। ਹਾਜੀਆਂ ਨੇ ਸੋਚਿਆ ਇਹਨਾਂ ਨੂੰ ਵੱਖਰਿਆਂ ਕਰ ਦਈਏ, ਨਹੀਂ ਤਾਂ ਕਿਹਾ ਕਿ ਜਿੱਥੋਂ ਜਹਾਜ਼ ਤੋਂ ਜਦੋਂ ਮੱਕੇ ਜਾਈਦਾ ਹੈ, ਉੱਥੇ ਜਹਾਜ਼ 'ਤੇ ਚੜ੍ਹਨ ਲੱਗਿਆਂ ਪਹਿਲਾਂ ਕਲਮਾ ਪੜ੍ਹਾਉਂਦੇ ਹਨ। ਕਲਮਾ ਪੜ੍ਹਾ ਕਰਕੇ ਫਿਰ ਜਹਾਜ਼ 'ਤੇ ਚੜ੍ਹਦੇ ਹਨ। ਤੁਸੀਂ ਹਿੰਦੂ ਹੋ, ਤੁਸਾਂ ਨੇ ਕਲਮਾ ਪੜ੍ਹਨਾ ਨਹੀਂ, ਤੇ ਇਸ ਕਰਕੇ ਤੁਹਾਡਾ ਸਾਡਾ ਰਾਹ ਵੱਖਰਾ ਹੈ, ਤੁਸੀਂ ਆਪਣੇ ਰਸਤੇ, ਅਸੀਂ ਆਪਣੇ ਰਸਤੇ ਚੱਲੇ ਹਾਂ। ਸੋ ਗੁਰੂ ਸਾਹਿਬ ਜੀ ਨੂੰ ਛੱਡ ਗੁਰੂ ਸਾਹਿਬ ਜੀ ਹੋਰ ਰਸਤੇ ਚੱਲ ਪਏ। ਇਹ ਹਾਜੀ ਜਿਹੜੇ ਸਨ, ਇਹ ਵੱਖਰੇ ਹੋ ਗਏ। ਗੁਰੂ ਸਾਹਿਬ ਜੀ ਇਹਨਾਂ ਤੋਂ ਪਹਿਲਾਂ ਹੀ ਪਹੁੰਚ ਗਏ ਹਨ। ਇਹ ਹਾਜੀ ਫਿਰ ਇੱਕ ਸਾਲ ਬਾਅਦ ਪਹੁੰਚਦੇ ਹਨ, ਜਦ ਕਿ ਗੁਰੂ ਸਾਹਿਬ ਜੀ ਮੱਕੇ ਵਿੱਚ ਇੱਕ ਸਾਲ ਉੱਥੇ ਉਹਨਾਂ ਨੂੰ ਰਹਿੰਦਿਆਂ ਬਤੀਤ ਹੋ ਗਏ। ਫਿਰ ਹੁਣ ਅੱਗੇ ਕਥਾ ਆਵੇਗੀ। ਸਾਲ ਬਾਅਦ ਉਹ ਹਾਜੀ ਜਿਹੜੇ ਭੱਖਰ ਸੱਖਰ ਜਗ੍ਹਾ 'ਤੇ ਮਿਲੇ ਸਨ, ਉਹ ਪਹੁੰਚਣਗੇ। ਫਿਰ ਉਹ ਹੈਰਾਨ ਹੁੰਦੇ ਹਨ। ਇੱਧਰ ਜੋ ਵਾਰਤਾ ਹੋਈ ਹੈ, ਗੁਰੂ ਸਾਹਿਬ ਜੀ ਨੇ ਸ਼ਬਦ ਉਚਾਰਨ ਕੀਤਾ ਹੈ ਕਿ ਮੁਕਾਮ ਕਰ ਘਰ ਬੈਸਣਾ ਨਿਤ ਚੱਲਣਾ ਕੀ ਧੋਖ। ਇਹ ਸਾਰਾ ਸ਼ਬਦ ਉਚਾਰਨ ਕੀਤਾ ਹੈ। ਅਖੀਰਲੀ ਪੰਕਤੀ ਵਿੱਚ ਉਚਾਰਨ ਕੀਤਾ, ਦਿਨ ਰਵ ਚੱਲੈ ਨਿਸ ਸਸ ਚੱਲੈ ਤਾਰਕਾ ਲਖ ਪਲੋਏ, ਮੁਕਾਮ ਉਹੀ ਏਕ ਹੈ ਨਾਨਕਾ ਸੱਚ ਪੁਗੋਏ। ਮੁਕਾਮ ਨਾਮ ਸਥਿਤ ਦਾ ਹੈ, ਜਿਹੜਾ ਸਥਿਤ ਹੋਵੇ, ਕਦੇ ਚਲਾਇਮਾਨ ਨਾ ਹੋਵੇ, ਕਿਉਂਕਿ ਦਿਨ ਵੀ ਚਲਾਇਮਾਨ ਹੈ, ਰਾਤ ਵੀ ਬੀਤਦੀ ਹੈ। ਦਿਨ ਤੇ ਸਰ ਪਰ ਪਉਸੀ ਰਾਤ, ਰਹਿਣ ਗਈ ਫਿਰ ਹੋਏ ਪ੍ਰਭਾਤ, ਮਾਇਆ ਮੋਹਿ ਸੋਇ ਰਹੇ ਅਭਾਗੇ, ਗੁਰ ਪ੍ਰਸਾਦ ਕੋ ਬਿਰਲਾ ਜਾਗੇ। ਦਿਨ ਵੀ ਬਤੀਤ ਹੁੰਦਾ ਹੈ, ਰਾਤ ਬਤੀਤ ਹੋ ਜਾਂਦੀ ਹੈ। ਦਿਨ ਰਵ ਚੱਲੈ, ਦਿਨੇ ਸੂਰਜ ਚੱਲਦਾ ਹੈ, ਰਾਤ ਨੂੰ ਚੰਦਰਮਾ ਚੜ੍ਹਦਾ ਹੈ। ਤੇ ਇਹ ਸੂਰਜ ਚੰਦਰਮਾ ਵੀ ਚਲਾਇਮਾਨ ਹਨ, ਸਥਿਤ ਨਹੀਂ ਹਨ। ਦਿਨ ਰਵ ਚੱਲੈ ਨਿਸ ਚੱਲੈ ਤਾਰਕਾ ਲੱਖ ਪਲੋਏ। ਲੱਖਾਂ ਹੀ ਤਾਰੇ ਹਨ ਜੋ ਰਾਤ ਦੇ ਹਨੇਰੇ ਵਿੱਚ ਦਿਸਦੇ ਹਨ। ਤਾਰੇ ਤਾਂ ਦਿਨੇ ਵੀ ਰਹਿੰਦੇ ਹਨ, ਪਰ ਉਹ ਸੂਰਜ ਦੀ ਤੇਜ਼ ਰੋਸ਼ਨੀ ਕਰਕੇ ਤਾਰੇ ਨਜ਼ਰ ਨਹੀਂ ਆਉਂਦੇ। ਪਰ ਬਾਬਾ ਰਾਮ ਰਾਏ ਜੀ ਨੇ ਔਰੰਗਜ਼ੇਬ ਨੂੰ ਦਿਨ ਦਿਨ ਵਿੱਚ ਹੀ ਤਾਰੇ ਦਿਖਾ ਦਿੱਤੇ ਸੀ, ਜਦੋਂ ਕਰਾਮਾਤਾਂ ਦਿਖਾਈਆਂ।
ਤੇ ਦਿਨ ਰਵਿ ਤਾਰਕਾ ਲੱਖ ਪਲੋਏ, ਲੱਖਾਂ ਹੀ ਤਾਰੇ ਹਨ ਔਰ ਆਕਾਸ਼ ਪਤਾਲ ਲੱਖਾਂ ਹੀ ਹਨ। ਹਰ ਇੱਕ ਆਕਾਸ਼ ਦੇ ਸੂਰਜ, ਚੰਦਰਮਾ, ਤਾਰੇ ਵੱਖ ਵੱਖ ਹਨ, ਜਿਨ੍ਹਾਂ ਤਾਰਿਆਂ ਦੀ ਕੋਈ ਗਿਣਤੀ ਨਹੀਂ, ਅਣਗਿਣਤ ਅਸੰਖਾਂ ਹੀ ਤਾਰੇ ਹਨ। ਜਿਤਨੇ ਤਾਰੇ ਹਨ, ਉਹਨਾਂ ਨੂੰ ਕੋਈ ਗਿਣ ਨਹੀਂ ਸਕਦਾ। ਜੇ ਕੋਈ ਗਿਣਨਾ ਚਾਹੇ ਤਾਂ ਗਿਣ ਸਕਦਾ ਹੈ, ਪਰ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਤਾਰੇ ਹੋਏ ਜੀਵ ਕੋਈ ਗਿਣ ਨਹੀਂ ਸਕਦਾ। ਤਾਰੇ ਗਿਣੇ ਜਾਤ, ਤੇਰੇ ਤਾਰੇ ਨਾ ਗਿਨਾਤ ਹੈ। ਆਕਾਸ਼ ਦੇ ਤਾਰੇ ਗਿਣੇ ਤਾਂ ਜਾ ਸਕਦੇ ਹਨ, ਪਰ ਹੇ ਸਤਿਗੁਰੂ ਨਾਨਕ ਦੇਵ ਪਾਤਸ਼ਾਹ, ਤੇਰੇ ਤਾਰੇ ਹੋਏ ਜੀਵ ਗਿਣੇ ਨਹੀਂ ਜਾ ਸਕਦੇ। ਕਿੰਨਾ ਕਿੰਨਾ ਨੂੰ ਨਹੀਂ ਤਾਰਿਆ ਆਪ ਜੀ ਨੇ। ਸਰਾਪੀਆਂ ਹੋਈਆਂ ਰੂਹਾਂ ਦਾ ਉਧਾਰ ਕੀਤਾ, ਜਿਨ੍ਹਾਂ ਨੂੰ ਰਿਖੀਆਂ ਮੁਨੀਆਂ ਤਪਸਵੀਆਂ ਨੇ ਸਰਾਪ ਦਿੱਤਾ ਹੋਇਆ ਸੀ, ਉਹਨਾਂ ਸਰਾਪਿਆਂ ਹੋਇਆਂ ਨੂੰ ਸਰਾਪ ਤੋਂ ਮੁਕਤ ਕੀਤਾ, ਜੀਵਨ ਮੁਕਤ, ਵਿਦੇਹ ਮੁਕਤ ਕੀਤਾ। ਸੋ ਮੁਕਾਮ ਉਹੀ ਏਕ ਹੈ, ਨਾਨਕਾ ਸੱਚ ਬੁਗੋਏ। ਹੁਣ ਅਗਲੀ ਕਥਾ ਸਰਵਣ ਕਰਨ ਦੇ ਲਈ।